ਮੈਨੂੰ ਦੱਸ, 2.20 ਦਾ ਨਹੀਂ ਮੈਂ ਦੇਣਾ।
ਉਹ 20 ਦਾ।
ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਅੱਜ ਆਪਾਂ ਦਿਖਾਉਣੇ ਆ ਤੁਹਾਨੂੰ ਮੈਸੀ 2006 ਮਾਡਲ, ਮਹਾ ਮਹਾਨ 2006 ਮਾਡਲ ਹੈ ਮਿੱਤਰੋ, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਂ ਆ। ਅੱਜ ਤੁਹਾਨੂੰ ਘਰੇ ਬੈਠਿਆਂ ਬੈਠਿਆਂ ਨੂੰ ਦਿਖਾ ਦੇਣਾ ਵੀ ਮੰਡੀਆਂ ਦੇ ਰੇਟ ਕੀ ਚੱਲਦੇ ਨੇ, ਕਿੰਨੇ ਕੁ ਦਾ ਵਿਕਦਾ, ਕਿਹੜੇ ਮਾਡਲ ਦਾ ਕਿੰਨਾ ਕੁ ਰੇਟ ਆ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਆਹ tractor ਦਾ ਦਿਖਾਉਣੇ ਆ ਸੌਦਾ ਹੁੰਦਾ ਲਾਈਵ ਬਿਲਕੁਲ। ਤੇ ਜਿਹੜੇ ਬੰਦੇ ਵੀਰੇ ਚੈਨਲ ਤੇ ਆਏ ਹੋ ਨਵੇਂ ਆਪਣੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਬਣੇ ਰਹੋ ਵੀਡੀਓ ਦੇ ਨਾਲ। ਆਜੋ ਦਿਖਾਉਣੇ ਆ ਤੁਹਾਨੂੰ ਸਾਰਾ ਸੌਦਾ ਹੁੰਦਾ ਤੇ tractor ਵੀ ਦਿਖਾਉਣੇ ਆ। ਇਹ ਮਿੱਤਰੋ 2006 ਮਾਡਲ ਆ, ਫਸਟ ਓਨਰ ਆ, ਨਵੇਂ ਟਾਇਰ ਨੇ, ਕੰਡੀਸ਼ਨ ਵਧੀਆ ਚੰਗੀ ਪਈ ਆ, ਸ਼ੋਰੂਮ ਕੰਡੀਸ਼ਨ tractor ਪਿਆ ਬਿਲਕੁਲ, ਇੱਕ ਵੀ ਨੁਕਸ ਨਹੀਂ ਇਹ 'ਚ। 2,45,000 ਰੁਪਇਆ ਡਿਮਾਂਡ ਕਰੀ ਸੀ। ਤੁਹਾਨੂੰ ਦਿਖਾਉਣੇ ਆ ਕਿੰਨੇ ਕੁ ਦਾ ਸੌਦਾ ਹੁੰਦਾ, ਕਿੰਨੀ ਕੁ ਮਾਰਕੀਟ ਆ। ਬਣੇ ਰਹੋ ਵੀਡੀਓ ਦੇ ਨਾਲ ਤੇ tractor ਤੇ ਮਾਰ ਲਓ ਤੁਸੀਂ ਨਜ਼ਰ। ਇਹ ਲੱਗਦਾ ਨਹੀਂ ਦੇਖਣ ਨੂੰ ਵੀ 2006 ਮਾਡਲ ਆ, ਇੰਨੀ ਕੁ ਚੰਗੀ ਕੰਡੀਸ਼ਨ ਪਈ ਆ ਇਹਦੀ। ਇੱਕ ਹੱਥ ਚੱਲਿਆ ਹੋਇਆ, ਖੇਤੀ ਤੇ ਚੱਲਿਆ ਹੋਇਆ 4 ਕੁ ਕਿੱਲਿਆਂ ਦੀ। ਤੇ ਇਹ 55 HP ਦਾ tractor ਆ ਮਿੱਤਰੋ। ਬਾਈ ਟਰਾਈ ਟਰੂਈ ਲੈ ਆਏ, ਟਰਾਈ ਲਿਆ ਕੇ ਬਾਈਆਂ ਨੇ ਕਰਤਾ ਫਿੱਟ ਵੀ ਸਾਨੂੰ ਪਸੰਦ ਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸੌਦਾ ਹੁੰਦਾ ਕਿੰਨੇ ਕਾ। ਉਹ ਬਾਪੂ ਨੇ tractor ਲੈਤਾ, ਇਹ ਬਾਪੂ ਕਹਿੰਦਾ ਆਲੂ ਪੱਟਣ ਨੂੰ tractor ਲੈਤਾ। ਤੇ ਹੁਣ ਦੇਖਦੇ ਆ ਸੌਦਾ ਕਿੰਨੇ ਕੁ ਦਾ ਹੁੰਦਾ। ਬਾਈ ਟਰਾਈ ਲਿਆ ਇਹਦੀ, ਬਹੁਤ ਸਾਫ਼ tractor ਸੀਗਾ ਇਹ, ਬਹੁਤ ਸਾਫ਼ ਮੰਡੀ 'ਚ। ਤੇ ਆਜੋ ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਆ। 55 HP ਸਾਰਾ ਓਰੀਜਨਲ ਸੀ ਵੀਰੇ, ਬੰਪਰ ਟੂ ਬੰਪਰ ਓਰੀਜਨਲ ਸੀ, ਨਵੇਂ ਟਾਇਰ ਸੀ। ਤੇ ਆਜੋ ਮਿੱਤਰੋ ਸੌਦਾ ਹੁੰਦਾ ਦਿਖਾਉਣੇ ਆ ਤੁਹਾਨੂੰ।
ਉਹ ਕੁਰਸੀ ਨਾ ਮੇਰਾ ਓਏ, ਪੂਰਾ ਤੋੜੋਗੇ।
ਮੈਨੂੰ ਦੱਸ, 2.20 ਦਾ ਨਹੀਂ ਮੈਂ ਦੇਣਾ।
ਉਹ 20 ਦਾ।
ਨਾ ਆ ਬਿਆਨਾ ਦੇ।
ਉਹ ਕੁਰਸੀ ਬਦਲੋ, ਕੁਰਸੀ ਟੁੱਟ ਗਈ।
ਉਹ ਬਾਈ ਲਿਖਤਾ ਹੁਣ ਤਾਂ।
ਧੱਕਾ ਦਾ ਦੇਖ ਲੈ ਕਿੰਨਾ ਕਰਦੇ ਨੇ।
ਬਾ ਕੋਈ ਨਹੀਂ ਹੁੰਦਾ, ਅੱਖਾਂ ਮੀਚ ਲਾ।
ਕਾਪੀ ਬਣਾ
ਲੋ ਵੀ ਸੱਜਣੋ, ਨਾ ਤਾਂ ਅਮਰੀਕ ਨੇ ਪੁੱਛਿਆ ਵੇਚਣ ਵਾਲੇ ਨੂੰ ਜ਼ਿਆਦੇ, ਨਾ ਪੁੱਛਿਆ ਖਰੀਦਣ ਵਾਲੇ ਨੂੰ। ਵੇਚਣ ਵਾਲੇ 'ਚ ਵੀ ਅੱਗ ਓਨੀ ਹੋਈ ਸੀ, ਖਰੀਦਣ ਵਾਲੇ 'ਚ ਵੀ ਓਨੀ ਸੀ। 2,20,000 ਦਾ ਭਰਤਾ ਉਹਨੇ। ਬਾਬਾ ਕਹਿੰਦਾ ਨਗਦ ਪੇਮੈਂਟ ਦੇ ਕੇ ਜਾਣੀ ਆ, ਦੁਬਾਰੇ ਗੇੜਾ ਨਹੀਂ ਮਾਰਨਾ। ਪੇਮੈਂਟ ਬਾਬੇ ਨੇ ਗਿਣਿਆ ਤੀ। ਆਜੋ ਬਾਬੇ ਨਾਮ ਲਿਆਉਣਾ ਤੁਹਾਨੂੰ ਹੁਣ।
tractor ਕਰਮ ਵਾਲਾ ਹਨਾ ਜੀ।
ਬਾਕੀ ਕਿਸਮਤ ਆਪੋ ਆਪਦੀ ਆ।
ਹਾਂ ਜੀ ਹਾਂ, ਵਾਧਾ ਕਰੇ ਜੀ।
ਹਾਂ ਜੀ, ਚੱਲ ਜੋ ਹੈਗਾ ਆਪਣੇ ਮਾਲਕ ਦੀ ਅਸੀਂ ਲਾ ਦੇ, ਆਪਦੇ ਹੱਕ ਦੀ ਕਮਾਈ ਲਾਈ ਆ ਅਸੀਂ, ਕੋਈ ਐ ਨਹੀਂ ਹੈਗਾ ਸਾਡੇ।
ਠੀਕ ਹੈ ਜੀ। ਹਾਂ ਨਾ ਠੀਕ ਹੈ ਜੀ, ਚੰਗੇ ਥਾਵੇਂ ਲੱਗਣੇ, ਚੰਗੇ ਥਾਵੇਂ ਚੰਗੀ ਚੀਜ਼ ਹੈ ਜੀ, ਕਿਸਾਨ ਦੇ ਪੁੱਤ ਨੇ ਜੀ ਇਹ ਤਾਂ।
ਹਾਂ ਜੀ ਹਾਂ, 2.20 ਦਾ ਕਿਹਾ ਹੁਣ ਇਹ ਕਿ ਅਸੀਂ ਨਹੀਂ ਯਾਰ, ਹੁਣ
ਹਾਂ, 2.22 ਦਾ ਹੋਇਆ ਜੀ।
20 ਦਾ ਹੋਇਆ ਜੀ, 20 ਦਾ।
15 ਸੀਗਾ।
ਕੋਈ ਨਾ, 20 ਦਾ ਹੋਇਆ, 20 ਦਾ ਉਹਨਾਂ ਨੇ ਕਰ ਲਿਆ ਦੀ, ਕੱਟ ਵੱਟ ਕਰ ਲਿਆ ਜੀ। 2.20 ਦਾ ਹੋ ਗਿਆ ਜੀ, ਬਾਅਦ ਚ ਘਟਾ ਲਿਆ ਫਿਰ।
2.20 ਦਾ ਜੀ।
ਠੀਕ ਆ, ਚੱਲ ਵਧੀਆ ਬਾਪੂ ਜੀ,
ਚੱਲ ਹੁਣ ਦੇਖੀ ਜਾਓ,
tractor ਚੰਗਾ ਜੀ ਪੂਰਾ।
tractor ਪੂਰਾ ਚੰਗਾ ਸੋਹਣਾ ਨਾ।
ਸਾਡੇ ਕਰਮਾਂ 'ਚ ਉਹ tractor ਤਾਂ ਹੈਗਾ ਸੀਗਾ ਇੱਕ ਉਹ ਦੂਜਾ ਉਹ ਆਲੂਆਂ ਪੱਟਣ ਨੂੰ ਹੈ ਨਹੀਂ ਸੀਗਾ।
ਠੀਕ ਹੈ ਬਾਪੂ ਜੀ, ਧੰਨਵਾਦ। ਆਲੂ ਪੱਟਣ ਨੂੰ ਨਹੀਂ ਸੀ, ਠੀਕ ਹੈ ਜੀ। ਫਿਰ ਸਾਰਿਆਂ ਨੂੰ ਵਧੀਆ tractor ਹੈ ਜੀ, tractor ਸਾਫ ਆ।
ਚਲੋ।
ਖੜਾ ਬਈ ਦੱਸ ਦਿੰਦਾ ਚੰਗੇ tractor ਦਾ ਬਾਪੂ।
ਹਾਂਜੀ।
ਚੰਗੇ ਸੰਦ ਦਾ ਖੜਾ ਬਈ ਦੱਸ ਦਿੰਦਾ।
ਉਹ ਤਾਂ ਗੱਲ ਤਾਂ ਠੀਕ ਆ
ਹੈਂ, ਨਹੀਂ ਦੂਜਾ ਤਾਂ ਮਰਿਆ ਜਿਹਾ ਖੜਾ ਹੁੰਦਾ
ਤੁਹਾਡੀ।
ਹੈ।
ਉਹ ਰੋਬ ਨਹੀਂ ਹੁੰਦਾ।
ਹੋਰ ਘੋੜੇ ਮੂੰਹ ਖੜਾ ਜਮਾਂ ਐਨ ਹੈ।
ਉਧਰ ਵੀ ਹੋਰ ਵੀ ਹੋ ਗਿਆ ਕੋਈ।
ਹੋਰ ਵੀ ਕਿਸੇ ਨੇ।